ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਨਵੇਂ vlog 'ਚ ਆਪ ਦਾ ਸਵਾਗਤ ਹੈ। ਸਾਹਮਣੇ ਧੁੰਦ ਪੈ ਗਈ ਹੋਈ ਹੈ, ਹੁਣ ਗਾਂਹ ਮੌਸਮ ਠਰਦਾ ਪਿਆ ਹੈ। ਤੇ ਜੇ ਹੁਣ ਆਪਾਂ ਸ਼ਹਿਰ 'ਚ ਆ, ਜਿੱਦਣ ਆਪਾਂ ਪਿੰਡਾਂ ਵਾਲੀ ਸਾਈਡ ਚੱਲ ਗਏ, ਉਦੋਂ ਜ਼ਿਆਦਾ ਵਿਖਣੀ ਆ।
ਬੱਸ ਭੇਜ ਦੇ। ਹਾਂ।
ਆਹੋ।
ਆਹੋ। ਅਸੀਂ ਤਾਂ ਲਾ ਹੀ ਦੇਣੀ ਜਿੱਥੇ ਕਹੂਗਾ।
ਉਹ ਤੇ ਫਿਰ ਅਸੀਂ ਲਾ ਹੀ ਦੇਣੀ।
ਲਾਉਣੀ ਭਾ।
ਹੈਂ?
ਰੁਕ ਕੇ ਲਾਉਣੀ।
ਰੁਕ ਕੇ?
ਨਾਲ ਹੀ ਉੱਤੇ ਪਾਸੇ ਲਾ ਦੇ।
ਦਰਸ਼ਨ ਕਰਨ ਦੇ ਹੁੰਦੇ ਨਾ ਲੋਕੀ। ਉਹ ਬੈਟਰੀ ਵਾਲਿਆਂ ਦੀ ਗਲਤੀ ਹੈ ਨਾ, ਉਹ ਉੱਥੇ ਖਿਲਾਰ ਦਿੱਤਾ ਮੋੜ ਤੇ। ਕਰੋ ਦਰਸ਼ਨ ਸ਼ਹੀਦਾਂ ਸਾਹਿਬ।
ਆਉਂਦੇ ਨਾ ਲੋਕ ਕਈ।
ਉਹਨਾਂ ਨੇ ਐਤਵਾਰ ਥੋੜ੍ਹੀ ਆਉਣਾ, ਉਹਨਾਂ ਨੇ ਕਹਿਣਾ ਟਾਈਮ ਜ਼ਿਆਦਾ ਹੋ ਜਾਣਾ।
ਉਹਨਾਂ ਨੇ ਰਾਤ ਰਹਿਣਾ ਹੁੰਦਾ ਇੱਥੇ, ਉਹ ਫਿਰ
ਉਹ ਤਾਂ ਫਿਰ ਹੈਗਾ ਹੀ ਆ। ਕਰੋ ਦਰਸ਼ਨ ਸ਼ਹੀਦਾਂ ਸਾਹਿਬ। ਹਾਂ, ਇੱਥੇ ਗੁਰੂ ਤੇਗ ਬਹਾਦਰ ਜੀ ਦਾ ਹੈਗਾ ਨਾ, 23 ਤੋਂ ਲੈ ਕੇ 25 ਤੱਕ ਸ਼ਹੀਦੀ ਦਿਹਾੜਾ ਗੁਰੂ ਤੇਗ ਬਹਾਦਰ ਜੀ ਸਾਹਿਬ ਜੀ ਦਾ, 23 ਤਰੀਕ ਤੋਂ ਲੈ ਕੇ ਤੇ 25 ਤਰੀਕ ਤੱਕ। ਕੀ ਕਰਤਾ ਜੀ?
ਮਿੱਟੀ ਦਾ ਤੇਲ ਪਾ ਗਿਆ, ਪੱਗ ਲਾ ਦਿੱਤੀ। ਏਦਾਂ ਪੈਂਦੀ ਹੁੰਦੀ ਧੁੰਦ, ਪਤਾ ਬਾਬਾ।
ਹੁਣ ਥੋੜ੍ਹੀ ਆ, ਕੀ ਪਤਾ ਕੀ ਜ਼ਹਿਰ ਖਿਲਾਰ ਗਏ ਕੁੜੀ ਯਾਰ ਬਾਂਦਰ।
ਮਿੱਟੀ ਦਾ ਤੇਲ।
ਓਦਾਂ ਲੋਕੀ ਬਿਮਾਰ ਹੁੰਦੇ ਨਹੀਂ ਹੁੰਦੇ, ਏਦਾਂ ਬਿਮਾਰ ਕਰ ਦਿੰਦੇ। ਹੱਥ ਮਾਰਿਆ ਕਿ ਬਾਂਹ ਮਾਰੀ?
ਮੁੱਠ ਨਾਲ ਵੱਜੇ ਨਾ, ਤੇ ਪਰਾਂ ਕਰ ਲੈਣਾ।
ਤੇ ਤੂੰ ਨਹੀਂ ਕੀਤਾ, ਆਹੀ ਦੁਕਾਨ ਹੈ।
ਦੁਕਾਨ ਤੇ ਆ ਵਾ।
ਤੇ ਉੱਥੇ ਆਸੇ ਪਾਸੇ ਵੇਖਣ ਡਿਆ ਹੋਣਾ।
ਆਹੋ।
ਆਸੇ ਪਾਸੇ।
ਗੱਡਿਆਂ ਦੀ ਸਪੀਡ ਨਾਲ ਮੈਂ ਐਂ ਕਰਤਾ ਸੀ ਟੇਢਾ ਆਪਣਾ। ਉਹ ਮੈਂ ਭਰਾਵਾ ਵੇਖ ਲਾ। ਸੌਰੀ ਸਰ ਜੀ, ਸੌਰੀ ਸੌਰੀ, ਸੌਰੀ। ਮੈਂ ਤੇ ਬਚਾਅ ਹੋ ਗਿਆ, ਉਹਦੇ ਭੱਜੇ ਇਸ਼ਾਰੇ ਇਸ਼ੂਰੇ। ਹੈਂ? ਇੰਨਾ ਨਹੀਂ ਵੱਜਾ, ਮੈਂ ਐਂ ਕਰਤਾ ਸੀ ਟੇਢਾ, ਹੱਥ ਲਾਤਾ ਸੀ ਗਾੜੀ।
ਨਹੀਂ, ਕਈਆਂ ਨੂੰ ਵੈਸੇ ਅੱਗ ਬੜੀ ਲੱਗੀ ਹੁੰਦੀ, ਖਾਸ ਕਰਕੇ ਭੀੜ 'ਚ ਜ਼ਿਆਦਾ ਹੀ ਲੱਗ ਜਾਂਦੀ ਹੈ, ਜਿੱਥੇ ਇੱਦਾਂ ਰਸ਼ ਰਹਿੰਦੇ ਨਾ। ਲਓ ਮਿੱਤਰੋ, ਆਪਾਂ ਨਿਕਲ ਆਏ ਹਾਂ ਬਾਹਰ।
ਮੈਂ ਜਿੱਦਾਂ ਨਹੀਂ ਆਉਂਦੀ, ਉਹਨੇ ਯਕਦਮ ਕੱਢਿਆ। ਉਹ ਮੈਂ ਭਰਾਵਾ ਵੇਖ ਲਾ। ਹੈਂ, ਆਂਦਾ ਵੀ ਤੂੰ ਵੀ ਰੋਂਗ ਸਾਈਡ ਆਉਂਦਾ। ਜ਼ਿਆਦਾ ਹੀ ਹੋਇਆ ਚੌਂਕੀਆਂ ਤੇ ਗਾੜੀ ਨਾ। ਹੈਂ?
ਹਾਂ, ਤੇ ਉਹਨਾਂ ਦੇ ਤਰੋ ਕਢਾਏ ਹੋਏ ਆ ਤੇ ਚੌਂਕੀ ਵਾਲਿਆਂ ਦੇ, ਜਿਹੜੇ ਤਿੰਨ ਚਾਰ ਸੁੱਟੇ ਲੋਕ।
ਪਹਿਲਾਂ ਨਹੀਂ ਕਦੀ ਲੱਗਾ।
ਅਭੀ ਇੱਥੇ ਹੱਥ ਨਹੀਂ ਚੱਲਣਾ।
ਅੱਜ ਵੀ।
ਉਹ ਕੀ ਹੈ?
ਹੈਂ?
ਗੋਲੀ ਕੌਣ?
ਉਹ ਯਾਰ, ਇੱਥੋਂ ਨਿੱਕਾ ਜਿਹਾ ਟੋਟਾ ਖੋਲ ਕੇ ਸਾਲੇ ਆ।
ਆਹੋ, ਇੱਥੋਂ ਕੱਟ ਫੜਿਆ।
ਕੱਟ ਤੇ ਹੈਗਾ ਪਰ।
ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਬੱਸ ਸਟੈਂਡ ਕੋਲ। ਤੇ ਅੱਜ ਦੀ ਵੀਡੀਓ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ। Okay, bye.